SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਉਹ ਆਪਾਂ ਪ੍ਰਿੰਟਡ ਸੂਟਾਂ ਦੀ ਲੈ ਕੇ ਆਏ ਹਾਂ, ਬਟ ਸੁਪੀਰੀਅਰ ਕੁਆਲਿਟੀ ਦੇ ਵਿੱਚ ਲੈ ਕੇ ਆਏ ਆਂਗੇ। ਤੇ ਮੀਨਸ ਕਿਉਂਕਿ ਮਲ ਕਾਟਨ ਦੇ ਆਪਣੇ ਬਹੁਤ ਸਾਰੇ ਪਾਰਟ ਹੋ ਗਏ ਨੇ ਵੀਡੀਓਜ਼ ਤੇ, ਤੇ ਬਹੁਤ ਸੋਹਣਾ ਸਟਾਕ ਆਊਟ ਰਿਹਾ ਆਪਣਾ, ਤੇ ਅੱਗੇ ਵੀ ਲੈ ਕੇ ਆਵਾਂਗੇ ਅਸੀਂ ਮਲ ਕਾਟਨ ਦੇ ਸੂਟਾਂ ਦੀ, ਕਿਉਂਕਿ ਡਿਮਾਂਡ ਆ ਜਿਹੜੀ ਉਹ ਖਤਮ ਨਹੀਂ ਹੋ ਰਹੀ ਤੇ ਬਾਰ-ਬਾਰ ਭੈਣਾਂ ਡਿਮਾਂਡ ਕਰ ਰਹੀਆਂ, ਤੇ ਅਸੀਂ ਜ਼ਰੂਰ ਉਹ ਸਟਾਕ ਰੀਸਟਾਕ ਕਰ ਰਹੇ ਹਾਂਗੇ ਜੀ ਬਹੁਤ ਜਲਦੀ। ਤੇ ਉਸ ਤੋਂ ਪਹਿਲਾਂ ਤੁਹਾਡੇ ਲਈ ਸੂਟ ਲੈ ਕੇ ਆਏ ਅਸੀਂ ਬਹੁਤ ਸੋਹਣੇ, ਦੇਖੋਗੇ ਤੁਸੀਂ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਨੇ ਜੀ ਇਹਨਾਂ ਦੇ ਵਿੱਚ, ਤੇ ਇਹਨਾਂ ਦਾ ਫੈਬਰਿਕ ਵੀ ਪੂਰਾ ਸੁਪੀਰੀਅਰ ਫਾਈਨ ਕੁਆਲਿਟੀ ਦਾ ਹੈਗਾ। ਤੇ ਬਾਕੀ ਜੇ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਸੇਮ ਹੀ ਨਾਮ ਦਾ ਪੇਜ ਸਾਡਾ ਇੰਸਟਾਗ੍ਰਾਮ ਤੇ ਹੈ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰੋ, ਤੇ ਤਾਂ ਕਿ ਤੁਹਾਨੂੰ ਸ਼ਾਰਟ ਫਾਰਮ ਦੇ ਵਿੱਚ ਤੁਸੀਂ ਆ ਸਾਡੇ ਸੂਟਾਂ ਦੇ ਪੂਰੇ ਸਟਾਈਲ ਦੇਖ ਸਕਦੇ ਹੋ ਜੀ। ਤੇ ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ ਤੁਹਾਨੂੰ। ਇਹਦਾ ਕਲਰ ਆ ਜੀ ਮੀਨਸ ਔਰੇਂਜ ਗਾਜਰੀ ਜਿਹਾ ਕਲਰ ਹੈਗਾ, ਬਹੁਤ ਸੋਹਣਾ ਪਿਆਰਾ ਕਲਰ ਆ। ਸਭ ਤੋਂ ਪਹਿਲਾਂ ਆਪਾਂ ਕਲਰ ਦੱਸਿਆ ਕਿਉਂਕਿ ਕਲਰ ਮੈਨੂੰ ਬਹੁਤ ਪਸੰਦ ਨੇ ਇਹਨਾਂ, ਜਿੰਨੇ ਵੀ ਤੁਸੀਂ ਅੱਜ ਸੂਟ ਦੇਖੋਗੇ ਸਭ ਦੇ ਜਿਹੜੇ ਕਲਰ ਨੇ ਬੜੇ ਫਾਸਟ ਕਲਰ ਨੇ ਤੇ ਬਹੁਤ ਸੋਹਣੇ ਲੱਗਦੇ ਨੇ ਸਮਰ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਪਾਏ ਹੋਏ। ਤੇ ਈਵਨ ਤੁਹਾਡਾ ਮੀਨਸ ਜਿਹੜਾ ਆਪਣੀ ਲੁੱਕ ਹੈਗੀ ਉਹ ਵੀ ਬੜੀ ਗ੍ਰੇਸਫੁਲ ਆਉਂਦੀ ਹੈਗੀ। ਤੇ ਜਿਹੜਾ ਜੀ ਇਹ ਪਹਿਲਾ ਫੈਬਰਿਕ ਸਭ ਦਾ ਸੇਮ ਰਹੇਗਾ। ਫੈਬਰਿਕ ਬਾਰੇ ਦੱਸ ਦਈਏ ਆਪਾਂ, ਫੈਬਰਿਕ ਇਹਦਾ ਹੈਗਾ ਜੀ ਜੂਟ ਕਾਟਨ ਦੇ ਵਿੱਚ, ਜੂਟ ਕਾਟਨ ਜਾਂ ਖਾਦੀ ਕਾਟਨ ਕਹਿ ਦਿੰਦੇ ਆ ਜੀ ਇਹਨੂੰ। ਤੇ ਮੀਨਸ ਇਹਦੇ ਵਿੱਚ ਸ਼ਰਟ ਦੇ ਥੱਲੇ ਤੁਹਾਨੂੰ ਲਾਈਨਿੰਗ ਲਗਵਾਉਣੀ ਪਏਗੀ। ਵੈਸੇ ਹਾਂ ਕਲਰ ਥੋੜੇ ਡਾਰਕ ਹੀ ਆ, ਪਰ ਫਿਰ ਵੀ ਮੈਂ ਰਿਕਮੈਂਡ ਕਰੂੰਗੀ ਕਿ ਸ਼ਰਟ ਥੱਲੇ ਲਾਈਨਿੰਗ ਲਗਵਾ ਲਿਓ। ਫੈਬਰਿਕ ਪੂਰਾ ਸੌਫਟ ਹੋਏਗਾ, ਬਿਲਕੁਲ ਵੀ ਚੁੱਭਣ ਵਾਲਾ ਫੈਬਰਿਕ ਨਹੀਂ ਹੈਗਾ। ਕਈ ਵਾਰ ਆਪਾਂ ਕਹਿ ਦਿੰਦੇ ਵੀ ਖਾਦੀ ਕਾਟਨ ਆ ਜਾਂ ਜੂਟ ਕਾਟਨ ਆ ਤੇ ਵੀ ਇਹ ਸਮਰ ਦੇ ਵਿੱਚ ਪੈਣਾ ਨਹੀਂ ਜੀ। ਇਹ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈਗਾ ਤੇ ਹੰਡਰਡ ਪਰਸੈਂਟ ਤੁਹਾਡੇ ਸਮਰ ਦੇ ਵਿੱਚ ਪਵੇਗਾ। ਬਹੁਤ ਸੌਫਟ ਫੈਬਰਿਕ ਆ, ਮੀਨਸ ਦੇਖਣ ਸਾਰ ਹੀ ਤੁਹਾਨੂੰ ਲੁੱਕ ਲੱਗੇਗੀ ਕਿ ਹਾਂ ਅਸੀਂ ਜੇ ਫੈਬਰਿਕ ਲੈਤਾਗਾ ਤਾਂ ਬਹੁਤ ਸੁਪਰ ਕੁਆਲਿਟੀ ਦਾ ਲੈਤਾਗਾ, ਬਹੁਤ ਸੋਹਣਾ ਫੈਬਰਿਕ ਆ ਜੀ। ਤੇ ਕਲਰ ਤੁਹਾਨੂੰ ਦੱਸਤਾ ਗਾਜਰੀ ਮੀਨਸ ਔਰੇਂਜ ਦਾ ਕਲਰ ਆ, ਇਹ ਬੜਾ ਸੋਹਣਾ ਕਲਰ ਹੈਗਾ। ਤੇ ਇਹ ਸੂਟ ਮਿਲਣਗੇ ਜੀ ਅੱਜ ਵਾਲੇ ਮੈਚਿੰਗ ਸੂਟ ਹੋਣਗੇ ਜੀ। ਦੇਖੋਗੇ ਤੁਸੀਂ ਇਸ ਤਰ੍ਹਾਂ ਇਹਦਾ ਪ੍ਰਿੰਟ ਹੋਏਗਾ, ਬਹੁਤ ਸੋਹਣਾ ਪ੍ਰਿੰਟ ਹੈਗਾ। ਕਲਰ ਕੰਬੀਨੇਸ਼ਨ ਵਿੱਚ ਵਾਲੇ ਵੀ ਬਹੁਤ ਸੋਹਣੇ ਨੇ ਜੀ, ਦੇਖੋਗੇ ਬਹੁਤ ਸੋਹਣਾ ਲੱਗੇਗਾ ਸੂਟ ਇਹ ਵਾਲਾ ਪਾਇਆ ਹੋਇਆ। ਸਿੰਪਲ ਤੁਸੀਂ ਇੱਕ ਲੇਸ ਦੀ ਫਿਨਿਸ਼ਿੰਗ ਦੇਣੀ ਆ। ਤੇ ਜਿਹੜੀਆਂ ਭੈਣਾਂ ਨੂੰ ਹੁੰਦਾ ਕਿ ਹਾਂ ਸਾਨੂੰ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਸਾਡੇ ਪਾਇਆ ਹੋਵੇ, ਤਾਂ ਉਹ ਵਾਲੀਆਂ ਭੈਣਾਂ ਇਹ ਇਹ ਸੂਟ ਬਹੁਤ ਲਾਈਕ ਕਰਨਗੀਆਂ ਜੀ। ਤੇ ਇਹਦੇ ਨਾਲ ਜਿਹੜੀ ਬਾਟਮ ਆ ਜੀ ਉਹ ਆਪਾਂ ਪੇਅਰ ਅਪ ਕੀਤੀ ਆ ਸਟ੍ਰਿਪਸ ਦੇ ਵਿੱਚ ਹੈਗੀ, ਲਾਈਨਿੰਗ ਦੇ ਵਿੱਚ ਆ ਯਾਨੀ ਕਿ।
ਦੇਖੋ ਜੀ, ਇਸ ਤਰ੍ਹਾਂ ਜਿਹੜੀ ਇਹਦੀ ਬਾਟਮ ਆਏਗੀ, ਇਸ ਤਰ੍ਹਾਂ ਇਹ ਸੂਟ ਦੀ ਲੁੱਕ ਆ ਗਈ। ਦੇਖੋ, ਬਿਲਕੁਲ ਮੈਚਿੰਗ ਬਾਟਮ ਆ ਜੀ, ਨਾਲ ਵਾਲੇ ਕਲਰ ਸਾਰੇ ਬਾਟਮ ਦੇ ਵਿੱਚ ਦਿੱਤੇ ਹੋਏ ਨੇਗੇ। ਤੇ ਫੈਬਰਿਕ ਤੁਹਾਨੂੰ ਬਾਰ-ਬਾਰ ਕਹਿਣੀ ਆ, ਪੂਰਾ ਵਧੀਆ ਕੁਆਲਿਟੀ ਵਾਲਾ ਫੈਬਰਿਕ ਆ ਜੀ। ਤੇ ਰੇਂਜ ਪ੍ਰਾਈਸ ਦੇ ਅਕੋਰਡਿੰਗ ਬਹੁਤ ਘੱਟ ਵਧੀਆ, ਮੀਨਸ ਘੱਟ ਰੇਟ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਫੈਬਰਿਕ ਮਿਲ ਰਿਹਾ ਹੈਗਾ ਜੀ। ਦੇਖੋਗੇ ਜੀ, ਕਲਰ ਬਹੁਤ ਸੋਹਣੇ ਨੇ ਜੀ। ਤੁਸੀਂ ਇਹਦੇ ਨਾਲ ਸਿੰਗਲ ਸ਼ੇਡ ਦਾ ਦੁਪੱਟਾ ਕਰਾਓ, ਬਹੁਤ ਸੋਹਣਾ ਲੱਗੇਗਾ। ਦੇਖੋ, ਇਹ ਆ ਫਸਟ ਕਲਰ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਇਹਦੇ ਵਿੱਚ ਹੀ ਦੂਸਰਾ colour, second colour. Second colour ਵੀ ਪਿਆਰਾ, ਬਹੁਤ ਪਿਆਰਾ ਕਲਰ ਆ ਜੀ। ਦੇਖੋਗੇ ਤੁਸੀਂ, ਗ੍ਰੀਨ ਬਲੂ ਜਿਹਾ ਕਲਰ ਹੈਗਾ ਇਹ ਵਾਲਾ। ਫੈਬਰਿਕ ਸਭ ਦਾ ਸੇਮ ਰਹੇਗਾ, ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਤੇ ਸੁਪੀਰੀਅਰ ਡਿਜ਼ਾਈਨਸ, ਡਿਜ਼ਾਈਨਸ ਵੀ ਬਹੁਤ ਜ਼ਿਆਦਾ ਸੋਹਣੇ ਆ। ਲਓ ਦੇਖੋ ਜੀ, ਬਹੁਤ ਪਿਆਰਾ ਕਲਰ ਆ ਤੇ ਕੰਬੋ ਕੀਤਾ ਗਾ ਇਹਨਾਂ ਨੇ ਲੈਮਨ ਜੇ ਕਲਰ ਦੇ ਨਾਲ। ਬਹੁਤ ਸੋਹਣੇ ਪ੍ਰਿੰਟਿੰਗ ਹੋਈ ਵੀ ਆ, ਡਿਜ਼ਾਈਨਿੰਗ ਹੋਈ ਵੀ ਆ। ਤੁਸੀਂ ਇਹਨਾਂ ਨੂੰ ਸਲਵਾਰ ਸੂਟ ਬਣਾਓ, ਪਲਾਜੋ ਸੂਟ ਬਣਾਓ, ਫਰੋਕ ਸੂਟ ਬਣਾਓ, ਜੋ ਤੇ ਤੁਹਾਡਾ ਦਿਲ ਕਰਦਾ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ, ਬਹੁਤ ਸੋਹਣੇ ਲੱਗਣਗੇ ਜੀ। ਤੇ ਇਹਦੇ ਨਾਲ ਬਾਟਮ ਆ ਜਿਹੜੀ ਉਹ ਪੇਅਰ ਅਪ ਕੀਤੀ ਆ ਸਟ੍ਰਿਪਸ ਵਾਲੀ ਹੀ ਸੇਮ। ਦੇਖੋ ਜੀ, ਫੈਬਰਿਕ ਦਾ ਤੁਹਾਨੂੰ ਵੈਸੇ ਹੀ ਸ਼ੋਅ ਕਰਨ ਦੀ ਕੁਆਲਿਟੀ ਦਾ ਪਤਾ ਲੱਗ ਰਿਹਾ ਹੋਏਗਾ ਕਿ ਕਿੰਨਾ ਵਧੀਆ ਵਾਲਾ ਫੈਬਰਿਕ ਲੱਗਿਆ ਹੋਇਆ ਹੈਗਾ। ਬਿਲਕੁਲ ਵੀ ਕੋਈ ਵੱਟ ਦੀ ਪ੍ਰੋਬਲਮ ਨਹੀਂ ਜੀ, ਕੋਈ ਇਹਦੇ 'ਚ ਬਹੁਤੇ ਬਲ ਨਹੀਂ ਪੈਣਗੇ ਸੂਟਾਂ ਦੇ ਵਿੱਚ ਵੀ। ਜੇ ਆਪਾਂ ਕਈ ਵਾਰ ਹੁੰਦਾਗਾ ਕਿ ਪਿਓਰ ਕਾਟਨ ਆ, ਵੱਟ ਜ਼ਿਆਦਾ ਪੈਣਗੇ, ਇਸ ਤਰ੍ਹਾਂ ਦੀ ਨਹੀਂ ਪ੍ਰੋਬਲਮ ਆਏਗੀ। ਤੇ ਮੀਨਸ ਇਹ ਬਹੁਤ ਘੱਟ ਰਹਿ ਗਏ ਸਾਡੇ ਕੋਲੇ ਸੂਟ, ਦੋ ਇੱਕ ਦੋ ਦੋ ਪੀਸ ਜੀ ਰਹਿ ਗਏ ਬਸ, ਆਲਮੋਸਟ ਇਹ ਨਿਕਲ ਜਾਂਦੇ ਆ ਜੀ ਸੂਟ, ਰਹਿੰਦੇ ਨਹੀਂ ਹੈਗੇਗੇ, ਕਿਉਂਕਿ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ, ਬਾਹਰ ਅੰਦਰ ਆਉਣ ਜਾਣ ਵਾਸਤੇ ਇਹ ਵਾਲੀ ਚੀਜ਼ ਵਧੀਆ ਲੱਗਦੀ ਹੈਗੀ ਆਪਾਂ ਨੂੰ। ਤੇ ਬਾਕੀ ਬਾਹਰ ਵਾਲੀਆਂ ਭੈਣਾਂ ਜਿਹੜੀਆਂ ਫੋਰਨ ਵਾਲੀਆਂ ਭੈਣਾਂ, ਉਹ ਵੀ ਇਹ ਸੂਟ ਬਾਏ ਕਰ ਸਕਦੀਆਂ ਨੇ ਜੀ। ਦੇਖੋ ਜੀ, ਆਹ ਵਾਲਾ ਕਲਰ, ਇਹ ਸੂਟ ਆਏਗਾ ਆਲ ਓਵਰ। ਪਹਿਲਾਂ ਵਾਲੇ ਸੂਟ ਆਪਣੇ ਆਏ ਸੀ ਮੈਚਿੰਗ ਦੇ ਵਿੱਚ, ਬਟ ਇਹ ਵਾਲਾ ਸੂਟ ਆਏਗਾ ਆਪਣੇ ਕੋਲੇ ਆਲ ਓਵਰ ਦੇ ਵਿੱਚ। ਇਹਦਾ ਲਵੈਂਡਰ ਜਿਹਾ ਕਲਰ ਆ ਜੀ, ਪਰਪਲ ਜਿਹਾ ਕਲਰ, ਲਵੈਂਡਰ। ਵੀਡੀਓ ਦੇ ਵਿੱਚ ਮੇਬੀ ਥੋੜਾ ਚੇਂਜ ਆ ਰਿਹਾ ਸ਼ਾਇਦ, ਜਾਂ ਮੈਨੂੰ ਲੱਗ ਰਿਹਾ ਹੈਗਾ, ਤੇ ਪਰ ਕਲਰ ਬਹੁਤ ਪਿਆਰਾ ਸਮਰ ਦੇ ਅਕੋਰਡਿੰਗ ਆ। ਤੇ ਇਹਨੂੰ ਵੀ ਕੋਈ ਏਜ ਦਾ ਮੀਨਸ ਵੀਅਰ ਕਰ ਸਕਦਾ, ਕਿਉਂਕਿ ਕਲਰ ਵੀ ਸੋਹਣਾ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਕੋਈ ਜ਼ਿਆਦਾ ਬਹੁਤੇ ਇਹਦੇ ਵਿੱਚ ਕਲਰ ਯੂਜ਼ ਨਹੀਂ ਹੋਏ ਵੇਗੇ, ਤੇ ਇਸ ਕਰਕੇ ਕੋਈ ਵੀ ਪਾ ਸਕਦਾ। ਹਲਕਾ ਹਲਕਾ ਇਹਦੇ ਵਿੱਚ ਡੇ ਨਾਈਟ ਦਾ ਪ੍ਰਿੰਟ ਵੀ ਆਉਂਦਾਗਾ, ਮੀਨਸ ਸੈਲਫ ਪ੍ਰਿੰਟਿੰਗ ਵੀ ਹੈਗੀ ਆ। ਤੇ ਫੈਬਰਿਕ ਤੁਹਾਨੂੰ ਉਹੀ ਸੇਮ ਰਹੇਗਾ ਜੀ, ਸੁਪੀਰੀਅਰ ਕੁਆਲਿਟੀ ਦੀ ਜੂਟ ਕਾਟਨ। ਦੇਖੋਗੇ ਜੀ ਤੁਸੀਂ ਇਸ ਤਰ੍ਹਾਂ। ਤੇ ਤੁਹਾਡੀ ਮਰਜ਼ੀ ਆ ਕਿ ਤੁਸੀਂ ਸ਼ਰਟ ਦੇ ਥੱਲੇ ਕੱਲੀ ਲਾਈਨਿੰਗ ਲਗਵਾ ਸਕਦੇ ਹੋ ਤੇ ਪੂਰੇ ਸੂਟ ਦੀ ਕੋਈ ਨੀਡ ਨਹੀਂ ਹੈਗੀ ਜੀ। ਦੇਖੋਗੇ, ਇਹ ਤੁਹਾਨੂੰ ਪੰਜ ਮੀਟਰ ਰਨਿੰਗ ਸੂਟ ਮਿਲੇਗਾ। ਜਿਹੜੇ ਪਹਿਲਾਂ ਵਾਲੇ ਆ ਉਹ ਢਾਈ ਢਾਈ ਮੀਟਰ ਦੀ ਕੱਟ ਮਿਲੇਗੀ ਤੁਹਾਨੂੰ, ਤੇ ਇਹ ਵਾਲਾ ਪੰਜ ਮੀਟਰ ਆਲ ਓਵਰ ਸੂਟ ਮਿਲੇਗਾ ਜੀ। ਵਿਦ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦ ਦੁਪੱਟਾ ਲੈ ਸਕਦੇ ਹੋ। ਵੈਸੇ ਇਹਨਾਂ ਇਹ ਵਾਲੇ ਵਿਦਆਊਟ ਦੁਪੱਟਾ ਨਹੀਂਗੇ ਜੀ ਸੂਟ। ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਸਕਰੀਨ ਦੇ ਉੱਪਰ, ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ। ਤੇ ਅਗਲਾ ਵਾਲਾ ਦੇਖੋ ਜੀ, ਆਹ ਵਾਲਾ ਸੂਟ, ਬਹੁਤ ਪਿਆਰਾ ਸੂਟ ਹੈ ਜੀ। ਤੇ ਦੇਖੋ, ਪਨੇ ਵੀ ਪੂਰੇ ਖੁੱਲੇ ਡੁੱਲੇ ਹੈਗੇ, ਮੀਨਸ ਕੋਈ ਇਹ ਨਹੀਂ ਹੈਗਾ ਕਿ ਛੋਟੇ ਪਨੇ ਦਾ ਸੂਟ ਆ, ਬਹੁਤ ਵਧੀਆ ਵੱਡੇ ਪਨੇ ਦੇ ਸੂਟ ਨੇਗੇ। ਤੇ ਇੱਕ ਜੀ ਇਹ ਵਾਲਾ ਜਿਹੜਾ ਫੈਬਰਿਕ ਆ ਜੀ, ਉਹ ਆਏਗਾ ਸਾਢੇ ਤਿੰਨ ਪੌਣੇ ਚਾਰ ਮੀਟਰ ਆ। ਬਸ ਤੁਸੀਂ ਸਾਢੇ ਤਿੰਨ ਆਪਾਂ ਕਹਿ ਦਿੰਦੇ, ਚਲੋ ਪੌਣੇ ਚਾਰ ਵੀ ਕਹਿ ਦਿੰਦੇ ਅਸੀਂ। ਮੀਨਸ ਇਹ ਥਾਨ ਦੇ ਵਿੱਚੋਂ ਲਾਸਟ ਵਾਲਾ ਸੂਟ ਬਚਿਆ ਤਾਂ ਕਰਕੇ। ਤੇ ਇਹਦੇ ਵਿੱਚ ਇਹ ਗੱਲ ਹੈ ਜੀ, ਇਹਦੇ ਪਹਿਲਾਂ ਵੀ ਸਾਡੇ ਕੋਲ ਇੱਕ ਸਾਢੇ ਤਿੰਨ ਮੀਟਰ ਦਾ ਸੂਟ ਬਣਿਆ ਬਚਿਆ ਸੀ, ਤਾਂ ਖੁਦ ਅਸੀਂ ਆਪ ਵੀ ਸਟਿਚ ਕਰਿਆ ਹੈਗਾ ਪਹਿਲਾਂ ਵੀ। ਤੇ ਇਹਦੇ ਵਿੱਚ ਥੋੜਾ ਜਿਹਾ ਬਸ ਫੈਬਰਿਕ ਆ ਜਿਹੜਾ ਇਨਸਰਟ ਕਰਿਆ ਹੈਗਾ। ਬਾਕੀ ਅੱਜ ਕੱਲ੍ਹ ਜਿਵੇਂ ਸ਼ਾਰਟ ਆਪਾਂ ਕੁੜਤੀਜ਼ ਪਾਉਣੇ ਹੈਗੇ, ਸ਼ਾਰਟ ਲੈਂਥ ਘੱਟ ਹੋ ਗਈ ਹੈ ਸ਼ਰਟ ਦੀ, ਤੇ ਬਾਟਮ ਵੀ ਆਪਾਂ ਸਟ੍ਰੇਟ ਪਾ ਲੈਂਦੇ ਹਾਂ, ਜਾਂ ਮੀਨਜ਼ ਜ਼ਿਆਦਾ ਵਾਲਾ ਵਾਲੀ ਸਲਵਾਰ ਨਹੀਂ ਲਾਈਕ ਕਰਦੇ ਤੁਸੀਂ, ਤਾਂ ਤੁਹਾਡੇ ਲਈ ਇਹ ਇਨਫ ਸਟੱਫ ਰਹੇਗਾ ਜੀ, ਕਿਉਂਕਿ ਅਸੀਂ ਪਹਿਲਾਂ ਵੀ ਸੂਟ ਬਣਾਇਆ ਹੈਗਾ ਤੇ ਸਾਨੂੰ ਇਹ ਘੱਟ ਪ੍ਰਾਈਸ 'ਚ ਮਿਲ ਜੇਗਾ। ਪੰਜ ਮੀਟਰ ਵਾਲਾ ਤੁਹਾਨੂੰ ਮੀਨਜ਼ ਪ੍ਰਾਈਸ ਜਿਹੜਾ ਨਹੀਂ ਲੱਗੇਗਾ ਤੁਹਾਨੂੰ। ਸਾਢੇ ਤਿੰਨ ਮੀਟਰ ਪੌਣੇ ਚਾਰ ਦੇ ਹਿਸਾਬ ਨਾਲ, ਪੌਣੇ ਚਾਰ ਮੀਟਰ ਐਗਜ਼ੈਕਟ ਜੀ, ਇਹ ਤਿੰਨ ਅੱਸੀ ਹੈਗਾ ਸੂਟ, ਤੇ ਪਰ ਤੁਹਾਨੂੰ ਅਸੀਂ ਸਾਢੇ ਤਿੰਨ ਮੀਟਰ ਦੇ ਹਿਸਾਬ ਦੇ ਨਾਲ ਹੀ ਇਹਦੀ ਪ੍ਰਾਈਸ ਆ ਜਿਹੜੇ ਸ਼ੋਅ ਹੋਣਗੇ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ, ਬਹੁਤ ਪਿਆਰਾ ਕਲਰ ਆ, ਤੇ ਬਾਕੀ ਪਣਾ ਵੀ ਪੂਰਾ ਖੁੱਲਾ ਡੁੱਲਾ ਜੀ, ਤੁਸੀਂ ਦੇਖ ਹੀ ਸਕਦੇ ਹੋਗੇ। ਤੇ ਬਹੁਤ ਸੋਹਣੇ ਤੇ ਪਿਆਰੇ ਸੂਟ ਆ ਜੀ, ਫੈਬਰਿਕ ਦੀ ਸੁਪੀਰੀਅਰ ਕੁਆਲਿਟੀ ਹੈਗੀ। ਤੇ ਬਾਕੀ ਤੁਸੀਂ ਸਾਡੇ ਪ੍ਰੀਵੀਅਸ ਵੀਡੀਓ ਵੀ ਚੈੱਕ ਕਰ ਸਕਦੇ ਹੋ, ਤੁਹਾਨੂੰ ਬਹੁਤ ਸੋਹਣੇ ਪ੍ਰਿੰਟਿੰਗ ਤੇ ਆਲੇ ਤੇ ਐਮਬ੍ਰੋਇਡਰੀ ਵਾਲੇ ਸੂਟ ਜਿਹੜੇ ਮਿਲ ਜਾਣਗੇ। ਤੇ ਹੋਪਫੁਲੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ, ਸੂਟ ਵਧੀਆ ਲੱਗੇ ਹੋਣਗੇ। ਤੇ ਅਗਰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੇਮ ਹੀ ਨਾਮ ਦਾ ਪੇਜ ਸਾਡਾ ਇੰਸਟਾਗ੍ਰਾਮ ਤੇ, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਸਕਦੇ ਹੋ। Thank you so much ਜੀ, ਸਤਿ ਸ਼੍ਰੀ ਅਕਾਲ।